ਨਾ ਬੱਕਰੀ ਦੇ ਵੇਚ ਹੁਣ ਹਾਂ ਵੀ ਪੂਰੇ ਵੀਹ ਹਜ਼ਾਰ ਦੀ ਬੱਕਰੀ ਵੇਚਤੀ ਯਾਰ।
ਹਾਂ, ਨਹੀਂ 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 ਚਾਚਾ, ਜੇ ਲੈ ਕੇ ਜਾਣੀ ਬੱਕਰੀ ਚੌਵੀ ਹਜ਼ਾਰ ਦੀ ਨੂੰ ਕਿਹਾ ਭਾਜੀ ਨੂੰ ਲਾਸਟ ਯਾਰ।
ਹਾਂ ਓਏ
ਜਾ ਯਾਰ, ਸਾਢੇ ਵੀਹ ਹਜ਼ਾਰ ਰੁਪਏ।
ਹਾਂ,
ਨਹੀਂ ਨਿਬੜਦੀ ਯਾਰ, ਬਿੰਦੇ ਬਿੰਦੇ ਨੂੰ ਪੂਰੀ ਬਾਈ ਹਜ਼ਾਰ ਦੀ।
ਨਹੀਂ ਨਹੀਂ ਯਾਰ, ਠੀਕ ਆ
ਯਾਰ ਛੱਡ
ਮੈਂ ਤਾਂ ਕੀ
ਬਾਈ, ਠੀਕ ਆ ਬੱਕਰੀ ਯਾਰ, ਤੇਈ ਹਜ਼ਾਰ
ਦੇ ਠੀਕ ਹੈ ਨਾ, ਓ ਕਿਲਾ ਦੀ ਛੱਡ ਦੇ ਯਾਰ ਬੱਕਰੀ ਦਾ ਬਾਈ।
ਉਹਨਾਂ ਨੂੰ ਭਾਜੀ ਨੂੰ ਕਿਹਾ ਹੀ ਹੈ
ਸਾਨੂੰ ਦੱਸੇ ਨਾ ਭਾਜੀ ਦਾ ਡਰ ਗਏ
ਜੈ ਜੇ ਦੱਸ ਬੋਣੀ ਕਰੀਏ। ਆਹੋ ਜੀ,
ਛੱਬੀ ਹਜ਼ਾਰ ਕਿਹਾ।
ਉਹ ਜਾ ਪਰੇ
ਲੈ
ਸਾਨੂੰ ਦੱਸ।
ਨਹੀਂ ਖਲੋ ਯਾਰ।
ਜਦ ਸਾਨੂੰ ਮੁੱਲ ਕਰ ਦਿੰਦੇ ਨਾ, ਇਹਨਾਂ ਦਾ ਬੜਾ ਕਰ ਸਾਨੂੰ ਲੈ ਕੇ ਆਏ ਬੰਦੇ ਕੋਈ ਭਾਜੀ ਸਾਨੂੰ ਮੁੱਲ ਕਰ।
ਵੀਰ ਜੀ, ਪਿਛਲੇ ਬੰਦਿਆਂ ਕੇ ਹੋਰ ਮੁੱਲ ਕੀਤਾ, ਤੁਹਾਡੇ ਨਾਲ ਹੋਰ ਕੀਤਾ, ਪਿੱਛੇ ਖੜੇ ਤੁਹਾਡੇ।
ਨਹੀਂ ਗੱਲ ਤਾਂ ਇਹਦੀ ਠੀਕ।
ਹਾਂ, ਤੁਸੀਂ ਸਵੇਰ ਦੇ ਗਾਹਕ ਸਾਡੇ ਮੱਥੇ ਲੱਗੇ ਹੋਏ ਆ ਕੇ ਤੁਹਾਡੇ ਨਾਲ ਗੱਲ ਹੋਰ ਕੀਤੀ ਆ, ਉਹ ਪਿੱਛੇ ਖੜੇ ਉਹਨਾਂ ਨਾਲ ਹੋਰ ਕੀਤੀ, ਬਰਾਬਰ ਹੀ ਖੜੇ ਆ ਤੁਹਾਡੇ।
ਫਿਰ ਤੂੰ ਇੱਕ ਗਾਹਕ ਨੂੰ ਬੱਕਰੀ ਦੇ ਕੇ
ਉਹ ਭਾਜੀ, ਉਹ ਇਹ ਤੁਹਾਨੂੰ ਆਖ ਕੇ ਤੇ ਉਹ ਪਾਸੇ ਹੋ ਗਏ, ਉਹਨਾਂ ਨੂੰ ਆ ਕੇ ਪਾਸੇ ਹੋ ਜਾਓ ਬਈ, ਉਹ ਮਗਰ ਹੋ ਗਏ।
ਭਾਜੀ ਤੂੰ ਇੱਕ ਨੂੰ ਦੇ।
ਤੇ ਲੈ ਲਓ, ਜਿਹੜੇ ਤੁਸੀਂ ਖੜੇ ਹੋ, ਤੁਸੀਂ ਲਓ ਪਹਿਲਾਂ, ਤੁਹਾਡੇ ਰੱਬ ਵਰਗੇ ਹੋ ਤੁਸੀਂ।
ਪੈਸੇ ਤੁਹਾਡੇ ਆ।
ਹਾਂ ਯਾਰ ਤੁਹਾਡੇ ਬੱਕਰੀ ਫੱਟੇ
ਹਾਂ
ਆ ਫੇਟਿਆ
ਤੂੰ ਇੱਕ ਵਾਰੀ ਆਪਦੀ ਤਸੱਲੀ ਕਰ ਲੈ।
ਜਾ ਯਾਰ
ਕਰ ਲਈ ਕਰ ਲਈ
ਆਪ ਰਾਜੂ ਵੀਰ
ਰਾਜੂ ਵੀ ਹਰੇਕ ਕੱਚੀਆਂ ਗੱਲਾਂ 'ਚ ਕਰਦੇ
ਕਰ ਲਈ
ਨਹੀਂ ਯਾਰ, ਖਲੋਇਆ ਕਰੀ ਥਣ ਭਾਂਡਾ ਚੈੱਕ ਕਰਾਂ ਮਾਮਾ
ਧਾਰਾਂ ਮਾਰ ਲਈ ਅਸੀਂ।
ਤਾਰਾਂ ਮਾਰਦੀਆਂ ਹਰ ਇੱਕ ਚੀਜ਼ ਚੈੱਕ ਕਰ ਲਈ।
ਭਾਜੀ, ਤੁਹਾਨੂੰ ਨਹੀਂ ਆਂਦੇ ਸੀ, ਅਸੀਂ ਤਾਂ ਆਪਦੀ ਗੱਲ ਆ ਵੀਰ ਜੀ,
ਦਿਸੀ ਜਾਂਦਾ ਯਾਰ ਵੱਡੇ ਭਾਈ ਸਾਰਿਆਂ ਨੂੰ।
ਅਸੀਂ ਤਾਂ ਆਪਦੀ ਗੱਲ ਕਰਦੇ ਆ, ਤੁਹਾਡੇ ਨਾਲ ਨਹੀਂ ਗੱਲ ਕਰਦੇ ਕੋਈ।
ਬੱਕਰੀ ਹੀਰੇ ਵਰਗੀ ਆ, ਬੱਚੇ ਵੀ ਯਾਰ ਹਨਾ।
ਯਾਰ ਪੈਸੇ ਵੀ ਯਾਰ ਹੀਰੇ ਵਰਗੇ ਨੇ ਯਾਰ।
ਬੱਚੇ ਬੱਕਰੀ ਤਾਂ ਠੀਕ ਹੈ।
ਆ ਝੋਲਾ ਲਾ ਦੇ ਭਾਜੀ,
ਲਿਆਓ ਜੀ।
ਭਾਜੀ ਕਿਥੋਂ ਹੈਗਾ ਭਾਜੀ ਵਾਲੀ
ਧਾਰਾਂ ਤੁਰਾਂ ਲਈਆਂ ਮਾਰ ਆ।
ਇੱਧਰ ਦਾ ਏਰੀਆ ਹੁਣ ਕਰਨਾ ਤੂੰ ਤਿਆਰ।
ਸਹੀ ਹੈ ਲਿਓ। ਇੱਕ ਬੱਚਾ ਇੱਕ ਬੱਚੀ ਹੈ, ਬੱਚੇ ਵੀ ਚੰਗੇ ਆ।
ਹਾਂ,
ਰੰਗ ਵੀ ਹੋਣਾ ਬੱਕਰੀ ਦਾ।
ਨਹੀਂ, ਬੱਚਿਆਂ ਦਾ ਰੰਗ ਸੋਹਣਾ ਹੈ।
ਬੱਕਰੀ ਮਾੜੀ ਹੈ।
ਬਸ ਫਿਰ ਲਾਓ, ਕਰਾਓ ਬੋਣੀ।
ਲੈ ਜੀ ਲਾ ਲਈ।
ਹਾਂ, ਉਹ ਕੋਈ ਨਹੀਂ, ਕਰੋ ਰਹਿ ਕਰੋ ਤੁਸੀਂ ਯਾਰ,
ਇੱਕ ਮਿੰਟ ਵੀਰ ਆ ਜਾ।
ਆ ਲਾਟ ਬੰਦ ਕਰੇ ਬੱਪਾ। ਲੈ ਲੈ ਰੱਖਿਆ ਰੱਖਿਆ ਤੈਨੂੰ ਬੱਬੂ ਆ ਫੋਨ ਕਰਦਾ ਕਰਦਾ ਬਈ
ਕਰੋ ਕਰੋ ਬੋਣੀ ਬੱਬੂ, ਕਰੋ ਯਾਰ, ਕਰੋ ਭਾਜੀ,
ਆ ਜਾ ਰੇ।
ਭਾਜੀ
ਕਰੋ ਕਰੋ।
ਹਾਂ, ਬੋਣੀ ਕਰ।
ਪੂਰੇ ਸਤਾਰਾਂ ਹਜ਼ਾਰ।
ਸੱਤਾ ਤੋੜੀ ਨੌ ਹਜ਼ਾਰ ਦਾ ਬੱਚਿਆਂ ਦਾ ਲਵਾ ਕੇ ਬੈਠਾ ਕੱਲਿਆਂ ਦਾ,
ਹੋਰ ਕਿੰਨੇ
ਜਦ ਤੂੰ ਬੱਚੇ ਛੱਡ ਯਾਰ, ਤੂੰ ਜਦੋਂ ਤੈਨੂੰ ਨੌ ਲੱਗਦਾ ਹੈ, ਕਿਸੇ
ਅੱਠ ਦੀ ਰਹਿ ਗਈ।
ਹਾਂ, ਹੋਰ ਕਿੰਨੇ ਦੀ ਦੇਣੀ ਹੈ?
ਨੂੰ ਵੀਹ ਲੱਗਦਾ ਹੈ, ਤੂੰ ਸਾਨੂੰ ਰਾਹ ਪਾ ਯਾਰ, ਮੂੰਹ ਹੀ ਕਰਨੀ ਹੈ ਤੇਰੇ ਯਾਰ।
ਕਿੰਨੇ ਦੀ ਦੇਣੀ ਹੈ?
ਮੈਂ ਤਾਂ ਮੁੱਲ ਕੀਤਾ ਨਹੀਂ, ਨਾ ਪੁੱਛ ਲਾ ਮੋੜਨਾ ਮੋੜ ਚਾਚਾ ਯਾਰ।
ਗੱਲ ਐ ਕਰੀ ਸਾਡਾ ਸਾਡਾ ਮੱਥਾ ਮਰਵਾ ਕੇ ਕਦੇ ਬੱਕਰੀ ਕਹਾਂ ਦੇ ਮੇਰਾ ਪੰਜ ਉਹ ਗੱਲ ਕਰੀ।
ਨਹੀਂ ਨਹੀਂ, ਪਹਿਲ ਤੁਹਾਡੀ ਆ, ਪਹਿਲ ਤੁਹਾਡੀ ਆ, ਫੇਰ ਉਹਨਾਂ ਦੀ ਆ।
ਹਾਂ ਜੇ ਪੰਜ ਸੌ ਪੈਸੇ ਨੂੰ ਬੱਕਰੀ ਕਹਾ ਦੇ ਮੇਰਾ
ਮੈਂ ਇੱਕ ਹਜ਼ਾਰ ਪਿੱਛੇ ਨਹੀਂ ਦਿੰਦਾ, ਪਹਿਲ ਤੁਹਾਡੀ ਯਾਰ, ਬਸ ਇਹਦੇ ਉੱਤੇ ਮੇਰੀ ਗਾਰੰਟੀ ਕੀ ਲੈਣਾ ਨੂੰ
ਠੀਕ ਹੈ।
ਉਹਦੇ ਫੜਾ ਘੁੱਟਾ ਮੈਂ ਜੇਪਾ
ਹੁਣ ਫਿਰ ਅੰਡਰ ਦੱਸ ਯਾਰ
ਐਂਡ ਯਾਰ। ਤੂੰ ਰਾਜੂ ਜਿੰਨੇ ਦੀ ਬੱਕਰੀ ਆ ਤੂੰ ਵੇਚਦਾ ਬਾਈ ਚਾਚਾ ਦਾ ਤੂੰ ਠੀਕ ਆ।
ਮੈਨੂੰ ਲਾ ਦੀ ਸਾਰਾ ਕਿੱਤਾ ਨਾ ਸਾਰਾ
ਉਹ ਯਾਰ ਐ ਤੂੰ ਲਾਈ ਚੱਲ, ਭਲਾ ਦੀ ਅਠਾਰਾਂ ਲਾਈ ਚੱਲ, ਪਰ ਜਿੱਥੇ ਬੱਕਰੀ ਆ ਉੱਥੇ ਵੇਚ ਯਾਰ।
ਕਿੱਥੇ ਕਿੱਥੇ ਲੈ ਕੇ ਆਇਆ ਕੌਣ ਸਮੇਂ ਸੰਗਦਾ ਕੌਣ ਦੱਸ ਦੇ
ਫਿਰ ਕਰ ਨਹੀਂ ਕੋਈ ਹੋਰ ਕੰਮ ਕਰਾਂਗੇ ਯਾਰ ਆਪਾਂ।
ਕੰਮ ਦਾ ਹੀ ਹਮਲਾ ਪਾ ਦੇ ਮਾੜਾ ਜਿਹਾ।
ਦੱਸ ਤਾਂ ਸਹੀ।
ਯਾਰ ਤੂੰ ਪੱਕੇ ਲਾ, ਮੈਂ ਨਾਲ ਦੀ ਨਾਲ ਰਾਹ ਪਾ ਦੂੰ ਤੈਨੂੰ।
ਨਾ ਤੂੰ ਰਾਹ ਪਾ ਪੱਕੂ ਦੀ ਲਾ ਦੂੰ।
ਨਹੀਂ ਨਹੀਂ, ਫਿਰ ਤੀਹ ਦੀ ਲੈ ਜਾ ਲੈ, ਫਿਰ ਹੌਲੀ ਹੌਲੀ ਘਟ ਜਾਊਂਗਾ ਮੈਂ ਥੱਲੇ। ਉਹ ਸਾਡੀ ਆਪਸ ਵਿੱਚ ਗੱਲ ਆ, ਤੁਹਾਡੇ ਨਾਲ ਨਹੀਂ ਗੱਲ, ਉਹ ਸਾਡੀ ਆਪਸ ਵਿੱਚ।
ਇਹਨਾਂ ਨੂੰ ਕੋਈ ਹੋਰ ਮੰਗਦਾ, ਸਭ ਕੁਝ ਹੋਰ ਮੰਗਦਾ ਹੈ।
ਕਿਵੇਂ
ਆਪ
ਵੀਰ ਜੀ ਕੀ ਮੰਗਿਆ ਤੂੰ? ਕੋਈ ਗੱਲ ਨਹੀਂ। ਉਹ ਯਾਰ ਇਹ ਪਹਿਲੀ ਗਾਹਕ ਆ ਰੱਬ ਵਰਗੇ, ਇਹਨਾਂ ਨੂੰ ਕਹਿ ਤਾ ਜਿਹੜਾ ਕਹਿ ਤਾ ਬਸ ਉੱਥੇ ਹੀ ਕਹਿ ਤਾ ਇਹਨਾਂ ਨੂੰ।
ਅੱਛਾ ਉਹ ਯਾਰ ਮੇਰਾ ਨਾ ਬੱਕਰੀ ਦੇ ਵੇਚਤੇ ਹੁਣ ਬੋਲਣਾ ਪੂਰਾ ਵੀਹ ਹਜ਼ਾਰ ਦੀ ਬੱਕਰੀ ਵੇਚਤੀ ਯਾਰ।
ਹਾਂ ਕਿਹਾ ਬਸ। ਹਾਂ ਨਹੀਂ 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 ਚਾਚਾ, ਇਹਦੇ ਉੱਤੇ ਲਾ- ਮੈਨੂੰ ਪਤਾ ਨਾ ਪੈਸੇ ਜਿੰਨੇ ਲੱਗੇ ਆਪਾਂ ਨੂੰ।
ਉਹ ਕਿੰਨਾ ਕਰਾਂ ਉਹਨੂੰ?
ਨਹੀਂ ਨਹੀਂ ਨਹੀਂ, ਜੇ ਲੈ ਕੇ ਜਾਣੀ ਬੱਕਰੀ ਚੌਵੀ ਹਜ਼ਾਰ ਦੀ ਨੂੰ ਕਿਹਾ ਭਾਜੀ ਨੂੰ ਲਾਸਟ, ਉਹਨਾਂ ਨੂੰ ਹੋਰ ਕਿਹਾ।
ਹਾਂ ਓਏ ਤੇ ਉਹਦੇ ਖੁੱਲੇ ਆ ਮੇਰੀ ਗੱਲ ਕਿੰਨੇ ਤੂੰ ਲੋਨ ਕਰ ਰਹੀ ਆ ਮਸਲਾ ਲੋੜ ਦੇਣਾ
ਨਹੀਂ ਯਾਰ ਚੌਵੀ ਕਿਹਾ ਵੀਰੇ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ, ਉਹਨਾਂ ਨੂੰ ਠੀਕ ਆ।
ਬਹੁਤੀਆਂ ਗੱਲਾਂ ਨਾ ਕਰ,
ਹਾਂ ਆਪਾਂ ਗਲਤ ਗੱਲ ਨਹੀਂ ਕਰਦੇ, ਪਹਿਲੇ ਰੱਬ ਵਰਗਾ
ਇਹ ਤੁਸੀਂ ਪਹਿਲੇ ਹੀ ਆਖ ਸੀ ਕਿ ਹਾਂ ਨਹੀਂ ਗੱਲ।
ਬਹੁਤੀਆਂ ਗੱਲਾਂ ਨਹੀਂ ਕਰਦਾ ਕਰ।
ਗਾਹਕ ਹੁੰਦਾ ਸਾਡਾ। ਹਾਂ
ਗੱਲ ਹਿਸਾਬ ਨਾ ਕਰ।
ਪਹਿਲੇ ਗਾ ਮੂੰਹ ਇਹਨਾਂ ਦਾ ਮੌਤ ਥੋੜਾ ਮੂੰਹ ਤੇ ਬਹੁਤ ਨਹੀਂ ਆਂਦੇ
ਤੀਹ ਹਜ਼ਾਰ ਆਖਿਆ ਉਹਨਾਂ ਅੱਗੇ ਆਪਾਂ, ਇਹਨਾਂ ਨੂੰ ਆਪਾਂ ਗੱਲ ਕਹਿ ਮੈਂ ਚੌਵੀ ਹਜ਼ਾਰ ਦੀ ਦੇਊਂਗਾ
ਹਾਂ, ਪੈਸੇ ਠੋਕ ਕੇ ਲਾਤੇ
ਨਹੀਂ, ਹਾਂ ਚੰਗੀ ਆ।
ਭਾਜੀ ਨੂੰ ਪੁੱਛ ਲਾ ਭਲਾ ਦੀ।
ਯਾਰ, ਫੁੱਲ ਫੁੱਲ ਪੈਸੇ ਲਾ ਤੈਨੂੰ ਵੀ ਪਤਾ ਵਾ।
ਹਾਂ ਪਹਿਲ ਨਹੀਂ ਲੱਗਣਾ ਫੁੱਲ।
ਉਹ ਕੁੜੀ ਤਰ ਤਰ ਲਾਗੋਂ ਆਏ
ਹੂੰ
ਇਹਨੇ ਬੱਕਰੇ ਪੰਜ ਹਜ਼ਾਰ ਲੈਣੇ ਵਿਚਾਰੇ ਯਾਰ।
ਪਚਵੰਜਾ ਸੌ ਰੁਪਏ ਜੇ ਗੱਡੀ ਹੋਈ ਆ।
ਫਿਰ ਇਕੱਠੀਆਂ ਕਰ ਲੈਣ ਪੰਜ ਚਾਰ।
ਆਹ
ਇੱਥੋਂ ਹੀ ਇਕੱਠੀਆਂ ਕਰ ਲੈਣ ਲੱਖ ਡੱਬੀਆਂ।
ਇਧਰ ਆ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸਾਰਾ
ਆ ਛੋਟੀ ਨਾਲ ਚੱਕ ਮੜਾਇਆ ਆ ਚਾਚਾ ਲਾਈ ਉੱਤੇ ਮੜਾਇਆ ਵੀਡੀਓ ਨੇ ਬਣ।
ਪੂਰੀ ਇੱਕੀ ਯਾਰ।
ਨਹੀਂ ਨਹੀਂ ਰਾਜੂ ਯਾਰ, ਇੱਕੀ ਬਾਈ ਦੀ ਨਾ ਬਣੇ ਨਾ ਹੱਥ ਨਾ ਬਣ ਗੱਲ ਬਣੇ।
ਕਿੰਨਾ ਕਹਿੰਦਾ
ਉਹ ਠੀਕ ਹੈ, ਦੇ ਯਾਰ ਗਾ।
ਵੀਰੇ ਬੱਕਰੀ ਚੰਗੀ ਆ
ਦੇ ਦੇ
ਨਾ ਮੇਰੀ ਗੱਲ ਸੁਣ,
ਚਾਚਾ ਯਾਰ, ਕਿਉਂ ਯਾਰ? ਨਹੀਂ ਉਹ ਤੁਹਾਡੀ ਮਰਜ਼ੀ ਜੇ ਲੈ ਪਹਿਲਾਂ ਉਹਨਾਂ ਤੁਹਾਡੀ ਪਹਿਲ ਤੁਹਾਡੀ ਹੈ ਯਾਰ, ਪਹਿਲ ਤੁਹਾਡੀ ਆਪਾਂ ਕਹਿ ਨਹੀਂ ਸਕਦੇ ਕਿ ਨਹੀਂ।
ਨਾ ਮਰਜ਼ੀ ਤੇਰੀ ਨਾਲ ਚੱਲੂ ਯਾਰ। ਤੇਰੇ ਤੇਰੀ ਜੜੀ ਚ ਵੜਿਆ ਕੇ ਯਾਰ।
ਫਿਰ ਤੁਹਾਡੀ ਕਹਿਣ ਤੇ ਕਹਿੰਦੀ ਚੌਵੀ ਦੀ ਕਹੀ ਹੈ, ਚੌਵੀ ਦੀ ਹੁਣ ਖਰੇ ਕਿਉਂ ਫਿਰ ਮੇਰਾ ਕਿਵੇਂ ਨ- ਰਾਤ ਦਾ ਨੁਕਸਾਨ ਕਰਦਾ। ਉਹਨਾਂ ਨੂੰ ਮੈਂ ਇਹਨਾਂ ਨੂੰ ਕਹਿ ਦੀ ਚੌਵੀ ਦੀ, ਉਹਨਾਂ ਨੂੰ ਚੌਵੀ ਦੀ ਨਹੀਂ ਦਿੰਦਾ। ਇਹ ਵੀ ਗੱਲ ਵੇਖਿਆ ਕਰੋ ਯਾਰ।
ਜਾ ਯਾਰ, ਸਾਢੇ ਵੀਹ ਹਜ਼ਾਰ ਰੁਪਏ।
ਉਹ ਲੈ ਬਾਈ ਹਜ਼ਾਰ ਤੋਂ ਲਾਈ ਕਿਹੜਾ ਤੂੰ ਹੋਈ ਗੱਲ।
ਬਾਈ ਦੀ ਨਹੀਂ ਨਾ ਲੱਭਾ ਬਾਈ ਦਾ ਲਾਇਆ ਨਹੀਂ ਅਜੇ
ਇੱਕੀ
ਬਾਈ ਨਹੀਂ ਲਾਇਆ,
ਨਾ।
ਇੱਕੀ ਲੈ, ਇੱਕੀ ਲੈ।
ਵੀਹ ਲਾਇਆ।
ਇੱਕੀ ਦਾ ਇੱਕੀ ਦਾ ਲੱਭਾ ਓਏ ਭਾਜੀ ਰਾਜੀ ਲਵੇ ਦਾ
ਦੇ ਗੋਰੇ ਗਾਂ ਯਾਰ,
ਨਹੀਂ ਭਾਜੀ ਬੱਕਰੀ
ਯਾਰ।
ਘਰ ਖੜਨੀ ਆਪਾਂ ਕਿਹੜੀ ਵੇਚਣੀ ਜਾ ਕੇ।
ਵੀਰੇ ਆ ਵੀਡੀਓ ਚ ਬੋਲੀ ਜਾਂਦਾ ਤੂੰ ਤਾਂ ਗਾਰੰਟੀ ਲੈਂਦਾ ਪਿਆ ਨਾ, ਮੈਂ ਤੈਨੂੰ ਚੀਜ਼ ਦੀ ਗਾਰੰਟੀ ਦਿੰਦਾ ਇਸ ਬੱਕਰੀ ਦੀ।
ਨਿਬੇੜ ਨੂੰ ਕੰਮ ਕੀ ਕਰਨਾ ਗਾ ਉਹ ਕਰਾਂ ਯਾਰ।
ਪੰਦਰਾਂ ਹਜ਼ਾਰ ਦੇ ਬੱਚੇ ਹੀ ਆ ਇਕੱਲੇ
ਹਾਂ
ਯਾਰ ਨਿਬੜ ਗਈ ਯਾਰ, ਬਿੰਦੇ ਬਿੰਦੇ ਨੂੰ ਪੂਰੀ ਬਾਈ ਹਜ਼ਾਰ ਦੀ।
ਦੇ।
ਨਹੀਂ ਨਹੀਂ
ਓਏ ਹੋ ਗਈ ਓਏ
ਉਹ ਠੀਕ ਆ ਨਾ,
ਰਾਜੂ ਨਹੀਂ ਚਾਚਾ ਨਹੀਂ ਭਾਜੀ
ਉਹ ਰੱਖ ਲੈ ਯਾਰ।
ਉਹ ਠੀਕ ਆ ਨਾ,
ਨਹੀਂ
ਉਹ ਯਾਰ
ਫੜ ਯਾਰ ਹੁਣ।
ਨਹੀਂ ਯਾਰ, ਬਹੁਤ ਕੁਝ ਖਰਚੇ ਪੈਂਦੇ ਆ ਵੀਰੇ।
ਬਾਈ ਮੰਗਣ ਦਾ ਬਾਈ ਤੈਨੂੰ ਦੇਤਾ ਹੋਰ
ਲਓ ਡੰਡਾ ਫੜ ਯਾਰ।
ਡੱਡਾ ਮੈਂ ਫੜ ਲੈਂਦਾ ਐ ਤੂੰ
ਕੌਣ ਆ ਇਹ ਬੰਦਾ ਇਹ?
ਡੰਡਾ ਫੜ ਹੁਣ ਹੋਇਆ
ਹੋਰ ਕੀ ਹੈ ਯਾਰ।
ਲੈ ਲੈ
ਕੰਮ।
ਚੌਵੀ ਤੋਂ ਘੱਟ ਨਾ ਆਖੀ ਦਾ ਚਾਹਿਆ ਯਾਰ ਮੈਨੂੰ।
ਹੈ ਐ ਲੰਗ ਮਾਰ ਨਾ ਮਕਈ
ਨਹੀਂ ਨਹੀਂ ਕੋਈ ਮੈਂ
ਹਾਂ
ਖੜ ਜਾ।
ਤੜਫਦਾ ਕਿ ਕੁਝ ਖਾਧਾ ਨਹੀਂ ਪੀਤਾ ਨਹੀਂ, ਮੈਂ ਧੱਕੇ ਨਾਲ ਮਾਰਦਾ ਯਾਰ।
ਕੀ ਦਾ ਅਸੀਂ ਭੈਣ ਦੇ ਤੂੰ ਜੋਰੇ ਖਾਏ
ਉਹ ਖਵਾ ਦਿੰਦੇ ਤੈਨੂੰ
ਡੂਢ ਸੌ
ਇਹਦਾ ਭੁੱਖੇ ਮਰਦੇ ਆ,
ਹਾਂ
ਕਿਲੋਮੀਟਰ ਚੱਲ ਕੇ ਆਏ ਆ ਯਾਰ।
ਖਵਾ ਦੇਣੇ ਤੈਨੂੰ ਕੀ ਕੀ ਖਾਣਾ ਤੂੰ।
ਹੋਰ ਯਾਰ
ਇਹਦਾ ਭੁੱਖੇ ਮਰਦੇ ਆ। ਮੈਂ ਪੁੱਤ ਹੁਣ ਬਦੇ ਬੱਕਰੀ ਵੇਚਤੀ
ਬੱਕਰੀ ਨਾ ਹਾਂ ਮੈਂ ਮਾੜਾ ਮੋਟਾ ਹੋਊਗਾ ਛੋਟ ਤੋਂ ਲਾਲੀ ਬਸ ਤੇਰੀ ਸੋ ਬਸ।
ਦਲਾਲੀ ਕਿੰਨੇ
ਉਹ ਯਾਰ ਛੋਟ ਚੜਾਈ ਆ ਮਾੜਾ ਮੋਟਾ ਹੀ ਹੋਊਗਾ।
ਇਹਦਾ ਮੈਂ ਨਹੀਂ ਲੈਣਾ ਆਪਦਾ।
ਉਹ ਯਾਰ ਤੇਰੇ ਤੇ ਲੈ ਮੈਨੂੰ ਸਿਖਾਉਂਦਾ ਵੇਖੀ।
ਨਹੀਂ ਨਹੀਂ ਇਹ ਨਹੀਂ ਤਾਂ ਮੰਗਦੇ ਹੁਣ
ਉਹ ਤੇਰੇ ਤਾਂ ਦੇ ਦੂ,
ਹਾਂ
ਨਾ ਹੁਣ ਕਿੰਨਾ ਦੇ ਦੂੰ ਓਏ?
ਰੱਖਦਾ ਨਹੀਂ, ਬੇਇੱਜ਼ਤੀ ਕਾਹਨੂੰ ਕਰਦਾ ਤੂੰ
ਹਾਂ
ਉਹ ਵੇਚਦੀ ਕਿੰਨੇ ਦਾ ਤੇ
ਬਾਈ ਯਾਰ
ਲੈ ਲਓ ਲੈ ਲਓ ਤੂੰ ਬੱਕਰੀ ਹੁਣ ਜਾਂ ਤੇਈ ਹਜ਼ਾਰ ਦੀ ਬੱਕਰੀ
ਦੇ ਦੇ।
ਨਹੀਂ ਚਾਚਾ ਯਾਰ ਜੇ ਲੈ ਕੇ ਜਾਣੀ ਆ
ਉਹ ਕੀ
ਨਹੀਂ ਯਾਰ, ਹੁਣ ਤੇ
ਉਹ
ਹੋ ਗਿਆ ਯਾਰ?
ਪੈਸੇ
ਉਹ ਵੀਰੇ
ਖਲੋਇਆ ਸ਼ਾਹ ਕੀ ਕਰਦਾ
ਉਹ ਯਾਰ
ਹੁਣ ਹੁਣ ਤੇ ਪੈਸੇ ਫੁੱਲ ਲੱਗ ਗਏ ਆ।
ਨਹੀਂ ਨਹੀਂ ਪੰਜ ਸੌ ਘੱਟ ਦੇਊਂਗਾ ਮੈਂ ਚੌਵੀ ਤੋਂ ਵੀਰੇ ਤੁਹਾਡੇ ਆਸਤੇ ਵੀਰੇ।
ਚੌਵੀ ਮੰਗਣ ਦਾ ਤੇਈ ਹਜ਼ਾਰ ਰੁਪਇਆ ਲਾਤਾ, ਇਹ ਥੋੜਾ ਗੱਲ ਆ ਵੀ
ਮਾਣਾ ਤੁਹਾਡਾ ਕਹਿਤਾ ਜਿਹੜਾ ਪੰਜ ਦਾ, ਕੋਈ ਗੱਲ ਨਹੀਂ, ਖੁਸ਼ ਹੋ ਕੇ ਤੁਹਾਨੂੰ ਵਾਧਾ ਕਰੀ ਜਾਂਦਾ ਸੀ।
ਹਾਂ ਹੁਣ ਵੀ ਪੰਜ ਸੌ ਪਿੱਛੇ ਨਹੀਂ ਛੱਡਦੇ ਤੂੰ ਮੈਨੂੰ ਆਪ ਆਖਿਆ ਸੀ ਚੌਵੀ ਦੀ ਕਹੀ ਆ।
ਕਿੰਨੇ ਦੀ? ਹਾਂ
ਤੇ ਤੇਈ ਤੇ ਸ਼ਾਹ ਤੈਨੂੰ ਲਾਤਾ ਅਗਲਾ ਮੂੰਹ ਆ, ਤੂੰ ਚੌਵੀ ਆਖਿਆ ਵਾ।
ਹਾਂ
ਇਹਦੇ ਦਸ ਬੰਦੇ ਖਲੋਂਦੇ, ਤੇਈ ਹਜ਼ਾਰ ਰੁਪਇਆ ਤੈਨੂੰ ਲਾਤਾ,
ਉਹ ਯਾਰ ਫਿਰ ਤੂੰ ਯਾਰ ਉਹੀ ਗੱਲ ਯਾਰ ਠੀਕ ਆ ਬਾਈ,
ਚੱਲ ਚੱਲ ਸਾਢੇ
ਤੂੰ ਕੀ ਕਰਦਾ?
ਠੀਕ ਆ ਯਾਰ।
ਤੇਈ ਦੀ ਹੋ ਗਈ ਯਾਰ।
ਠੀਕ ਹੈ ਨਾ? ਤੇਈ ਹਜ਼ਾਰ ਰੁਪਇਆ ਠੋਕ ਕੇ ਪੈਸੇ ਪਾ ਕੇ ਤੈਨੂੰ
ਏ ਉਹ ਕਿਲਾ ਦੀ ਛੱਡ ਦੇ ਯਾਰ, ਬੱਕਰੀ ਲੈ ਲਈ ਭਾਈ।
ਚੱਲ ਯਾਰ, ਵਾਧਾ ਕਰੇ ਇਹਨਾਂ ਨੂੰ ਬਾਈਆਂ ਨੂੰ, ਕੋਈ ਗੱਲ
ਚਲੋ ਯਾਰ, ਆਪਾਂ ਤਾਂ ਕੋਈ
ਤੂੰ ਖੁਸ਼ ਹੈ?
ਨੀ। ਰੱਖਣ ਵਾਸਤੇ ਲੈਣੀ ਇਹਨਾਂ ਨੇ ਬਾਈਆਂ ਨੇ।
ਬਾਗੋ ਬਾਗਾ ਬਾਈ। ਇੱਕ ਹੋਰ ਪਾ ਦੇਣਾ ਭਾਈ।
ਨਹੀਂ ਨਹੀਂ, ਆ ਕਿਵੇਂ ਆ?
ਭਾਜੀ ਹਲੇ ਫਟਣੀ ਹੈਗੀ ਹੋਰ।
ਹਾਂ,
ਇੱਕ ਤੇ ਦੇ ਮਗਰ ਦੋ ਬੱਚੇ ਆ।
ਦੋ ਬੱਚੇ ਇਹਦੇ ਮਗਰ ਵੀ ਬੱਚੇ।
ਕੱਢ ਉਹ ਵੀ, ਕੱਢ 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 ਕੱਢ
ਬੱਕਰੀ ਵੇਖ ਤੂੰ ਬਾਹਰ ਮਾੜੀ ਜੀ ਬਾਹਰ।
ਕੱਢ ਕੱਢ,
ਕੱਢ ਉਹ ਵੀ ਬੱਚੇ,
ਐ ਨਹੀਂ ਗੱਲ,
ਬੱਕਰੀਆਂ ਨਹੀਂ ਆ, ਛੱਡ ਦੇ
ਛੱਡ ਦੇ, ਛੱਡ ਯਾਰ।
ਕੋਈ ਗੱਲ ਨਹੀਂ।
ਯਾਰ।
ਕੱਢੋ ਬੱਚੇ।
ਇਹਦੇ ਬੱਚੇ ਕੱਢ ਕੇ ਲੈ ਕੇ
ਤੂੰ
ਜਵਾਨ ਹੈ
ਦੇ।
ਲਿਆ ਕੱਢ ਕੇ
ਓਏ, ਝੋਲੀ ਖੋਲ।
ਝੋਲੀ ਕੋਲ।
ਭਾਜੀ, ਸਾਰੀਆਂ ਛੇ ਛੇ ਦੰਦ ਆ ਯਾਰ।
ਐ ਨਹੀਂ ਗੱਲ, ਬੱਕਰੀਆਂ ਯਾਰ, ਯਾਦ
ਇਹ
ਹਾਂ,
ਕਰੇਗਾ ਵੱਡੇ ਭਾਈ।
ਬੱਕਰੀਆਂ ਚੰਗੀਆਂ ਯਾਰ, ਬੱਚੇ ਦੋ ਇਹ ਜੀ ਨਹੀਂ ਅਬ ਅ- ਦੂਸਰਾ ਮਿੱਠੂ ਇੱਕੋ ਹੀ ਲੈਣੀ ਹੈ।
ਜਾ ਯਾਰ, ਯਾਦ ਕਰੇਗਾ।
ਕਿਉਂ?
ਬੱਕਰੇ ਲੈਣੇ।
ਉਹ ਤਾਂ ਹੋਰ ਬਸ ਲੋਕ ਪੱਠਾ ਮੱਠਾ ਲਊ।
ਆਹ
ਅਲੀ ਉਹ ਬਾਦੇ
ਝੋਲਾ ਲਾ ਦੇ।
ਚੱਲ ਇੱਕ ਜਿੰਨੀ ਨਹੀਂ ਕਰਨੀ ਕਿ ਉਹਨੇ ਕੋ ਰਹਿਣ ਦੇ ਯਾਰ, ਆਪਾਂ ਧੱਕੇ ਨਹੀਂ
ਅੱਗੇ ਵੜ ਗਈ ਗੱਬਣਾ ਤਿੰਨ ਮਹੀਨੇ ਦੀ।
ਜੋੜੀ ਬਣ ਜੂ।
ਕਿੰਨੇ ਪੈਸੇ ਮੰਗਦੇ ਨੇ?
ਦਸ ਬੱਬੂ ਇਹਦਾ ਰੇਟ।
ਜੈ ਜੇ ਮਤਲਬ ਮੰਗੀ ਆ ਸੌਦਾ ਬਣ ਜੀ ਯਾਰ।
ਪੱਚੀ ਦੀ ਪਾ ਲਾ ਯਾਰ।
ਪੱਠ ਦੇ ਕੋਕੇ ਵਰਗੀ ਹੈ
ਪੱਚੀ ਪੱਚੀ।
ਓਏ, ਉਹਨਾਂ ਦਾ ਮੁੱਲ ਬੱਤੀ ਕੀਤਾ ਸੀ ਤੁਹਾਡੇ ਅੱਗੇ ਨਾਲ ਗੱਲ, ਮੈਂ ਕਿਹਾ ਸੌਦਾ ਲਈ ਜਾਂਦੇ ਆ ਭਾਜੀ, ਉਹਨੂੰ ਅੱਗੇ ਬੱਤੀ ਕਰੀ ਜਾਂਦਾ ਇਹਦਾ ਮੁੱਲ।
ਨਾਲੇ।
ਚਾਚਾ ਯਾਰ, ਰਲ ਮਿਲ ਕੇ ਚੱਲਿਆ ਕਰੋ ਯਾਰ ਜਿੱਥੇ ਕੰਮ।
ਉਹ ਰਾਮ ਨੇ ਕੀ ਚੱਲਦੇ ਹੋ ਤੁਸੀਂ?
ਪੱਠ ਦਾ ਦੇਖ ਲੈ, ਛਤਲ ਦੇਖ ਲੈ ਯਾਰ।
ਅਸੀਂ ਤੇ ਡਾਂਗ ਮਾਰਦੇ ਮੇਰੇ ਯਾਰ।
ਫਿਰ ਪੱਠ ਨੂੰ ਵੇਖ ਤੂੰ, ਮੈਨੂੰ ਕਿਉਂ ਵੇਖਦਾ?
ਦੋ ਪੱਠਾਂ
ਪੱਠ ਵੇਖ ਤੂੰ, ਜਿੰਨੇ ਦੀ ਹੈਗੀ ਪਾ ਦੇ ਤੂੰ। ਚੀਜ਼ਾਂ ਖੜੀਆਂ ਵੀ ਸੋਹਣੀਆਂ ਲੱਗਣ ਘਰੇ ਯਾਰ, ਖੜੀਆਂ ਵੀ ਸੋਹਣੀਆਂ ਲੱਗਣ ਰਾਜੂ ਜੀ।
ਆਹ ਮਠਾ ਆਹ ਪੱਠਾ ਨੂੰ ਲੈ ਕੇ ਦੇਣੀ ਯਾਰ।
ਹਾਂ, ਪੱਠ ਕੋਕੇ ਵਰਗੀ ਹੈ ਬਾਈ ਆਹ।
ਹਾਂ
ਇਹਦਾ ਨਹੀਂ, ਉਹ ਮੱਠ ਚੰਗੀ ਬਾਲੀ ਐ।
ਲੈਣੀ ਕੋਈ ਮਿੱਠੂ, ਉਹ ਸਮਝੀ ਦੀ ਹੁੰਦੀ ਗੱਲ। ਉਹ ਪੱਠੇ ਐ ਤਾਂ ਗੱਬਣ ਨਿਕਲੀ।
ਭਰਾਵਾ, ਤਿੰਨ ਮਹੀਨੇ ਦੀ ਗੱਭਣ, ਜਦੋਂ ਤਿਆਰ ਹੋਈ ਨਾ ਬੱਕਰੀ, ਗੱਲਾਂ ਕਰਾ ਦੂਗੀ।
ਚਲ ਇਹਦੇ ਪੈਸੇ ਦੋ ਯਾਰ, ਫਿਰ ਕਹਾਂ ਜਾ ਦੇਖਦਾ ਕਹਾਂ ਕਿ ਹੋਰ ਹੈ। ਆ ਟੁੱਟ ਭਾਜੀ ਫੜਾਓ ਖਾਸੀ ਯਾਰ।
ਹੈਲੋ। ਹਾਂਜੀ ਸਰ।
ਨਹੀਂ, ਬੱਚੇ ਫੜਾ ਰਾਜੂ ਯਾਰ, ਪਹਿਲੇ ਬੱਚੇ ਫੜਾ ਯਾਰ ਰਾਜੂ।
ਉਹ ਬੱਚੇ ਆ ਟੁੱਟੇ ਟੁੱਟੇ ਯਾਰ ਯਾਰ।
ਇਹੋ ਹੀ ਹੈ।
ਉਹ ਫਿਰ ਦੋ ਸੌ ਵਾਲੇ ਫੜਾ, ਸੌ ਵਾਲੇ ਨਾ ਫੜਾ।
ਨਹੀਂ ਨਹੀਂ,
ਓਏ
ਕੋਈ ਨਹੀਂ
ਨਹੀਂ, ਅੱਜ ਤਾਂ ਨਹੀਂ
ਖਰਚਾ ਤਾਂ ਪੈਣਾ।
ਗੇਲਾ ਪੈਸੇ ਹੀ ਆ,
ਮੈਥੋਂ ਆ ਜਾਣਾ, ਸੋਮਵਾਰ
ਕਿਉਂ ਮੋੜਦਾ ਯਾਰ?
ਪੈਸੇ ਨਹੀਂ
ਤੁਹਾਨੂੰ
ਤੇ ਆਉਣ ਦੇ,
ਪੈਸੇ ਨਹੀਂ ਪਸੰਦ ਆਉਂਦੇ ਤੈਨੂੰ।
ਪਸੰਦ ਆਉਂਦੇ
ਤੁਹਾਡੇ ਕੋਲੇ ਆ ਜਾਊਂਗਾ।
ਮੈਨੂੰ ਫੜਾ ਯਾਰ।
ਤੁਹਾਡੇ ਪੈਸੇ
ਪੈਸੇ ਉਹ ਵੀ
ਮਾਇਆ ਆਉਂਦੀ ਆ, ਮਾਇਆ ਨੂੰ
ਬੁੱਧਵਾਰ ਜਾਂ ਵੀਰਵਾਰ ਪਹੁੰਚਾ ਦੂੰਗਾ ਸਾਰੇ।
ਉਹ ਪੈਸੇ ਨੇ ਫਿਰ ਯਾਰ, ਇਹ
ਬੱਕਰੀਆਂ ਸਾਰੀਆਂ ਕੁਆਲਿਟੀ।
ਅੱਜ ਤੁਹਾਨੂੰ ਮੈਂ ਕਹੀ ਆ, ਤੁਸੀਂ ਪੰਜ ਹਜ਼ਾਰ ਰੁਪਏ ਤੁਹਾਨੂੰ ਪਾ ਦਿੰਦਾ, ਬਾਹਲੀ ਗੱਲ ਆ ਤਾਂ।
ਇਹ ਵੀ ਪੈਸੇ ਨੇ, ਇਹ ਵੀ ਪੈਸੇ
ਆ ਬੱਚੇ ਛੱਡਦੀ ਮੇਰਾ ਭਰਾ ਬਣ ਕੇ ਦੋ।
ਕਿਵੇਂ ਜੀ?
ਕੋਈ ਨਹੀਂ, ਕੋਈ ਨੀ ਵੀਰੇ, ਸਾਰਾ ਕੁਝ।
ਕਿਵੇਂ? ਹਾਂ।
ਨਾ ਯਾਰ, ਵੀਹ ਵਾਰ ਕਰੋ ਯਾਰ, ਆਪ ਕਰ ਕਹੀ ਨਾ ਕਰੋ।
ਹੂੰ। ਨਾ ਕੋਈ ਨੀ, ਕੋਈ ਨਹੀਂ। ਹਾਂ। ਹਾਂ ਹਾਂ, ਪਾ ਲਓ।
ਇਹ ਵੀ ਯਾਰ ਯਾਰ ਮਾਰਨਾ।
ਹਾਂ, ਬਾ ਬਾਕੀ ਕੋਈ ਨਹੀਂ, ਮੇਰੇ ਪੈਸੇ ਬੁੱਧਵਾਰ ਨੂੰ ਆ ਜਾਣੇ, ਬੁੱਧ ਵੀਰਵਾਰ ਨੂੰ ਤੁਹਾਡੇ ਕੋਲ ਬੈਂਕ ਜਾ ਕੇ ਭਰ ਲੂੰ। ਉਹ ਤਾਂ ਮੈਂ ਸਮਝੋ ਤੁਹਾਡੀ ਗੱਲ। ਹਾਂ ਹਾਂ, ਠੀਕ ਹੈ, ਠੀਕ।
ਦਸ ਹੋ ਗਈ,
ਅੱਜ ਦੋ ਸੌ ਵੱਧ
ਕਈ ਫਿਰ ਮੈਨੂੰ ਆਪ ਮਾਰ।
ਜਿਹੜਾ ਵੀਰੇ
ਉਹ ਤੋਂ ਗਵਾ ਤੇ ਕਿਆ ਕਰੇ ਫੜ ਇਹ ਦਾਣ ਬਣਾਉਂਦੀ ਆ ਨਾ।
ਦਸ
ਵੀਹ ਹਜ਼ਾਰ ਹੋ ਗਿਆ।
ਗਿਆਰਾਂ
ਬੱਕਰੇ ਕਿਦੋਂ ਲੱਤੇ ਦੀ? ਤੇ ਪੰਜ ਸੌ ਸਾਈ
ਪੰਜ ਸੌ ਹੋ ਗਿਆ। ਸਹੀ ਤਾਂ ਵਧੀਆ।
ਸਾਈ ਦੇਤੀ ਪੰਜ ਸੌ।
ਓਏ
ਹਾਂ।
ਸਾਈ ਹੈਗੀ ਤੇਰੇ ਕੋਲ?
ਹਾਂ ਜੀ, ਸਾਢੇ ਤੇਈ ਹੋ ਗਿਆ ਬਾਈ।
ਬਸ ਠੀਕ।
ਅਗਾ ਜੀ, ਇਹ ਪੰਜ ਸੌ ਰੁਪਇਆ ਉਹ ਯਾਰ ਰੱਖਣਾ ਕਰਨ ਵਾਲਾ ਨੋਟ ਹੈ, ਸੌਦੇ ਦਾਣ ਹੋਣਗੇ ਨਾ।